ਵਿਆਹ ਸਮਾਗਮ ਦੌਰਾਨ ਇੱਕ ਰਿਜ਼ੋਰਟ ਦੇ ਵਿੱਚ ਇੱਕ ਨੌਸਰਬਾਜ਼ ਨੇ ਲੜਕੇ ਦੀ ਮਾਂ ਕੋਲੋਂ ਵੀਹ ਲੱਖ ਰੁਪਏ ਠੱਗੇ ਨੇ। ਇਸ ਤਰ੍ਹਾਂ ਹੀ ਇੱਕ ਹੋਰ ਵਿਆਹ ਦੇ ਵਿੱਚ ਚੱਲਦੇ ਪ੍ਰੋਗਰਾਮ ਵਿੱਚ ਭੰਗੜੇ ਦੌਰਾਨ ਇੱਕ ਫੁਕਰੇ ਨੇ ਪਿਸਟਲ ਦੇ ਇੱਕ ਫਾਇਰ ਦੇ ਨਾਲ ਆਪਣੇ ਦੋਸਤ ਦੀ ਜਾਨ ਲੈ ਲਈ ਆ। ਇਸ ਤੋਂ ਅਗਲੀ ਖਬਰ, ਬਿਕਰਮਜੀਤ ਸਿੰਘ ਮਜੀਠੀਆ ਨੂੰ ਦੁਬਾਰਾ ਜੇਲ੍ਹ ਜਾਣਾ ਪੈ ਸਕਦਾ। Global Indo Canada channel ਤੋਂ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਬਲਦੇਵ ਧਾਲੀਵਾਲ। ਵਿਆਹ ਸ਼ਾਦੀਆਂ ਦਾ ਸੀਜ਼ਨ ਪੂਰੇ ਜ਼ੋਰਾਂ ਤੇ ਆ। ਪੈਲਸਾਂ ਦੇ ਵਿੱਚ ਹਰ ਰੋਜ਼ ਨਵੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ। ਜਿਹੜੀ ਇਹ ਖਬਰ ਆ, ਇੱਕ ਵਿਆਹ ਸਮਾਗਮ ਦੀ ਆ। ਵਿਆਹ ਸਮਾਗਮ ਦੇ ਵਿੱਚ ਇੰਨਾ ਪੈਸਾ ਲੈ ਕੇ ਜਾਣਾ ਜਾਂ ਸੋਨਾ ਲੈ ਕੇ ਜਾਣਾ, ਉਹ ਕਿੰਨਾ ਕੁ ਜਾਇਜ਼ ਆ? ਇਹ ਫੁਕਰਾਪਣ, ਸਮਝਦਾਰੀ ਆ ਜਾਂ ਕੀ ਆ? ਹੁਣ ਤੁਸੀਂ ਲੜਕੇ ਦੀ ਮਾਂ ਕੋਲੋਂ ਉਹਦੀ ਜ਼ਬਾਨੀ ਆਪ ਹੀ ਸੁਣ ਲਓ ਵੀ ਉਹਦੇ ਪਰਸ ਦੇ ਵਿੱਚ ਕਿੰਨਾ ਰੁਪਈਆ ਸੀਗਾ।
ਬੇਟੇ ਦੀ ਮੈਰਿਜ ਸੀ ਮਾਨ ਰਿਸੋਰਟ ਦੇ ਵਿੱਚ, ਚਾਚੋਕੀ ਫਗਵਾੜੇ ਦੇ ਵਿੱਚ ਪੈਂਦਾ ਆ।
ਹਾਂਜੀ।
ਅਸੀਂ ਹਲੇ ਕੋਈ ਫੰਕਸ਼ਨ ਸ਼ੁਰੂ ਨਹੀਂ ਸੀ ਕੀਤਾ ਹੈਗਾ ਕਿ ਅ- ਸਾਡਾ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੇਰਾ ਪਰਸ ਚੋਰੀ ਹੋਇਆ।
ਅੱਜ ਸਾਡੀ ਜਾਗੋ ਸੀਗੀ।
ਜੇ- ਜਿਹਦੇ ਵਿੱਚ ਮੇਰਾ ਦਸ ਲੱਖ ਕੈਸ਼ ਸੀਗਾ ਤੇ ਵਿੱਚ ਮੇਰੇ ਗਹਿਣੇ ਸੀਗੇ, ਮੇਰੇ ਵਿੱਚ ਇੰਡੀਅਨ ਜ਼ੀਰੋ ਕਰੰਸੀ ਸੀਗੀ ਬਾਹਰਲੀ।
ਕੈਸ਼। ਵਿਅਕਤੀ ਸੀਗਾ ਜੀ?
ਵੀਹ ਨਹੀਂ, ਵੀਹ ਤੋਂ ਵੀ ਭਾਜੀ ਜ਼ਿਆਦਾ ਮੇਰੇ, ਕਿਉਂਕਿ ਕਰੰਸੀ ਕਰੰਸੀ ਵਿੱਚ ਸੀਗੀ। ਠੀਕ ਹੈ ਜੀ।
ਇੰਡੀਅਨ ਰੁਪਏ ਦਾ ਤੇ ਵੀਹ ਲੱਖ
ਦੋ ਦੋ ਤਿੰਨ ਹਜ਼ਾਰ ਜ਼ੀਰੋ ਸੀਗਾ ਵਿੱਚ।
ਵੀਹ ਲੱਖ ਰੁਪਏ।
ਫਿਰ ਮੇਰੀ ਇਹ
ਹੁਣ ਤੁਸੀਂ ਸੁਣ ਲਿਆ ਨਾ ਧਿਆਨ ਨਾਲ, ਦਸ ਲੱਖ ਕੈਸ਼, ਦੋ ਤਿੰਨ ਹਜ਼ਾਰ ਯੂਰੋ ਤੇ ਸੋਨਾ। ਇਹ ਘਟਨਾ ਕਿੱਥੇ ਦੀ ਆ? ਫਗਵਾੜਾ ਦੇ ਨੇੜੇ ਮਾਨ ਰਿਜ਼ੋਰਟ ਆ, ਉਹਦੇ ਵਿੱਚ ਇੱਕ ਐਨ ਆਰ I ਪਰਿਵਾਰ ਆਇਆ ਸੀਗਾ, ਜਿਹਦੇ ਲੜਕੇ ਦਾ ਵਿਆਹ ਸੀ ਤੇ ਜਾਗੋ ਦਾ ਪ੍ਰੋਗਰਾਮ ਸੀ। ਜਾਗੋ ਦੀਆਂ ਰਸਮਾਂ ਹਜੇ ਸ਼ੁਰੂ ਵੀ ਨਹੀਂ ਹੋਈਆਂ ਸੀ ਕਿ ਇਹ ਭਾਣਾ ਵਰਤ ਗਿਆ। ਜਿਹੜਾ ਉਹਦੇ ਕੋਲੇ, ਲੜਕੇ ਦੀ ਮਾਂ ਕੋਲੇ ਪਰਸ ਸੀਗਾ, ਉਹ ਇੱਕ ਨੌਜਵਾਨ ਲੈ ਕੇ ਰਫੂ ਚੱਕਰ ਹੋ ਗਿਆ। ਹੁਣ ਸੀਸੀਟੀਵੀ ਖੰਗਾਲੇ ਜਾ ਰਹੇ ਆ, ਦੇਖਦੇ ਆ ਉਹਨਾਂ ਵਿਚਾਰਿਆਂ ਦੇ ਪੱਲੇ ਕੀ ਪੈਂਦਾ। ਇਹ ਖਬਰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਮਲਮੋਰੀ ਦੀ ਆ। ਉੱਥੇ ਜੋਬਨ ਸਿੰਘ ਸਨ of Balkar Singh ਦਾ ਵਿਆਹ ਸੀਗਾ। ਉਹਦੇ ਵਿਆਹ ਤੇ ਉਹਦੇ ਦੋ ਦੋਸਤ Gursewak Singh son of Pargat Singh, Sarovar Singh son of Sukhdev Singh Khanuhr Sahib ਤੋਂ ਆਏ ਸੀਗੇ। ਰਾਤ ਨੂੰ ਡੀਜੇ ਤੇ ਭੰਗੜਾ ਪੈ ਰਿਹਾ ਸੀ, ਕਿਲਕਾਰੀਆਂ ਵੱਜ ਰਹੀਆਂ ਸੀ। ਸਰੋਵਰ ਸਿੰਘ ਆਪਣੇ ਪਿਸਟਲ ਦੇ ਨਾਲ ਵਾਰ-ਵਾਰ ਫਾਇਰ ਕਰ ਰਿਹਾ ਸੀ। ਉੱਥੇ ਖਿੱਚਾ ਧੂਹੀ ਹੋ ਰਹੀ ਸੀ, ਉਹ ਕਹਿ ਰਿਹਾ ਸੀ ਫਾਇਰ ਮੈਂ ਕਰਨਾ, ਉਹ ਕਹਿ ਰਿਹਾ ਸੀ ਫਾਇਰ ਮੈਂ ਕਰਨਾ। ਤੇ ਅਚਾਨਕ ਹੀ ਸਰੋਵਰ ਸਿੰਘ ਤੋਂ ਜਿਹੜੀ ਗੋਲੀ ਸੀਗੀ ਆਪਣੇ ਦੋਸਤ ਦੇ ਗੁਰਸੇਵਕ ਸਿੰਘ ਦੇ ਲੱਗ ਗਈ ਤੇ ਉਹਦੇ ਮੌਕੇ ਤੇ ਹੀ ਮੌਤ ਹੋ ਗਈ। ਦੱਸਦੇ ਆ ਵੀ ਸਿਰਫ ਪੰਜ ਕੁ ਦਿਨ ਪਹਿਲਾਂ ਹੀ ਗੁਰਸੇਵਕ ਸਿੰਘ ਦਾ ਵਿਆਹ ਹੋਇਆ ਸੀ।
ਤੁਹਾਨੂੰ ਇਹਨਾਂ ਗੱਲਾਂ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਆ। ਇੱਕ ਸਾਲ ਪਹਿਲਾਂ ਦੀ ਗੱਲ ਆ, ਮੈਨੂੰ ਕਿਸੇ ਮੈਰਿਜ ਦਾ ਇਨਵੀਟੇਸ਼ਨ ਕਾਰਡ ਆਇਆ ਸੀਗਾ। ਉਸ ਕਾਰਡ ਦੇ ਵਿੱਚ ਉਹਨਾਂ ਨੇ ਥੱਲੇ ਇੱਕ ਨੋਟ ਲਿਖਿਆ ਸੀ। ਉਹ ਨੋਟ ਕੀ ਲਿਖਿਆ ਸੀ? ਵੀਰ ਜੀ, ਕਿਰਪਾ ਕਰਕੇ ਇਸ ਵਿਆਹ ਦੇ ਵਿੱਚ ਕਿਸੇ ਨੇ ਵੀ ਅਸਲਾ ਲੈ ਕੇ ਨਹੀਂ ਆਉਣਾ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਇੱਕ ਆਰਕੈਸਟਰਾ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ ਤੇ ਲੋਕਾਂ ਦੇ ਉਹ ਤਾਜ਼ੀ ਤਾਜ਼ੀ ਘਟਨਾ ਯਾਦ ਸੀ ਤੇ ਲੋਕ ਹੌਲੀ ਹੌਲੀ ਭੁੱਲ ਜਾਂਦੇ ਆ, ਤੇ ਇਹ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ ਤੇ ਤੁਹਾਨੂੰ ਵੀ ਇਹ ਤੋਂ ਸੋਚਣਾ ਚਾਹੀਦਾ। ਮਜੀਠੀਆ ਸਾਹਿਬ ਜੇਲ੍ਹ ਚੋਂ ਬਾਹਰ ਆਏ ਨੇ। ਇੱਥੇ ਲੋਕਾਂ ਦਾ ਇੱਕ ਅੰਦਾਜ਼ਾ ਗਲਤ ਨਿਕਲਿਆ। ਲੋਕਾਂ ਦਾ ਪਹਿਲਾਂ ਅੰਦਾਜ਼ਾ ਇਹ ਸੀ, ਲੋਕਾਂ ਦਾ ਕਹਿਣਾ ਇਹ ਸੀ ਕਿ ਮਜੀਠੀਆ ਸਾਹਿਬ ਜੇਲ੍ਹ ਚੋਂ ਬਾਹਰ ਆ ਕੇ ਬਿਲਕੁਲ ਸ਼ਾਂਤ ਰਹਿਣਗੇ, ਉਹਨਾਂ ਦਾ ਸੁਭਾਅ ਬਿਲਕੁਲ ਚੇਂਜ ਹੋ ਗਿਆ ਹੋਊਗਾ। ਪਰ ਨਹੀਂ, ਮਜੀਠੀਆ ਸਾਹਿਬ ਜੇਲ੍ਹ ਚੋਂ ਬਾਹਰ ਆਉਂਦੇ ਹੀ ਸ਼ੇਰ ਵਾਂਗੂ ਗਰਜੇ ਨੇ ਤੇ ਸ਼ੇਰ ਵਾਂਗੂ ਉਹਨਾਂ ਨੇ ਦਹਾੜਾਂ ਮਾਰੀਆਂ ਨੇ। ਉਹਨਾਂ ਨੇ ਮੁੱਛਾਂ ਤੇ ਹੱਥ ਵੀ ਫੇਰਿਆ, ਪੱਟਾਂ ਤੇ ਥਾਪੀਆਂ ਵੀ ਮਾਰੀਆਂ ਨੇ। ਉਹਨਾਂ ਨੇ ਸਟੇਜ ਤੋਂ ਬਹੁਤ ਸਾਰੇ ਚੁਟਕਲੇ ਵੀ ਸੁਣਾਏ ਨੇ, ਜਿਹਨੂੰ ਸੁਣ ਸੁਣ ਕੇ ਉਹਦੇ ਹਮਾਇਤੀਆਂ ਨੇ ਬੜੀ ਹਾਸੜ ਪਾਈ ਆ। ਮੈਨੂੰ ਇਹ ਲੱਗਦਾ ਵੀ ਮਜੀਠੀਆ ਸਾਹਿਬ ਜਦੋਂ ਨਾਭਾ ਜੇਲ੍ਹ 'ਚ ਸੀ ਤਾਂ ਉਹਨਾਂ ਨੇ ਪੂਰੀ ਤਿਆਰੀ ਕਰ ਲਈ ਸੀ ਕਿ ਜਦੋਂ ਮੇਰੀ ਬੇਲ ਹੋ ਗਈ, ਮੈਂ ਬਾਹਰ ਜਾਊਂਗਾ ਤਾਂ ਲੋਕਾਂ ਨੂੰ ਕੀ ਕੀ ਸੁਣਾਉਣਾ ਗਾ। ਉਹਨਾਂ ਨੇ ਪੂਰਾ ਖੁੱਲ੍ਹ ਕੇ ਗੁੱਭ ਗੁਬਾਟ ਆਮ ਆਦਮੀ ਪਾਰਟੀ ਤੇ ਕੱਢਿਆ ਗਾ। ਹੁਣ ਆਮ ਆਦਮੀ ਦਾ ਕੀ ਕਹਿਣਾ ਗਾ, ਉਹ ਵੀ ਸੁਣ ਲਓ।
देखिए, मुझे तो आपके जरिए पता लगा कि बेल मिली है, तो बेल मिलना is not a कि स्कॉट फ्री हो गए हैं या उनकी कोई एक्विटल हो गई है। बेल मिलना ना मिलना ये चलता रहता है, पर लेकिन हमारे पास पुख्ता सबूत हैं। जब हम वो सबूत अदालत में पेश करेंगे तो उनको जरूर कन्विक्शन होगी।
और जो डेरा के जो मुखिया हैं, वो भी उनसे आज मिल के आए थे नाभा जेल में। उन्होंने ये भी कहा कि ये जो भी आरोप है, ये गलत है। इसको किस तरह से देखते हैं?
देखिए देखिए, जो डेरा मुखी जी मिलके आए हैं तो उनका उनके साथ फैमिली का कोई रिलेशन है, फैमिली के रिश्तेदार हैं, इसी के तहत वो रिश्तेदारी के तहत मिल।
उसके बाद उनको बेल मिलना।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਸਟੇਟਮੈਂਟ ਤੁਸੀਂ ਸੁਣ ਹੀ ਲਈ ਆ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਪੁਖਤਾ ਸਬੂਤ ਨੇ, ਦੋ ਸੌ ਪਚਾਨਵੇਂ ਗਵਾਹ ਨੇ, ਸੱਤ ਸੌ ਨੱਬੇ ਕਰੋੜ ਤੋਂ ਵੱਧ ਦਾ ਜਿਹੜਾ ਕੇਸ ਆ ਇਹ। ਹਿਮਾਚਲ 'ਚ ਇੱਕ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਆ ਜਿਹੜੀ ਮਜੀਠੀਏ ਦੀ, ਉਹਦੇ ਤੇ ਵੀ ਕੇਸ ਆ। ਚਾਲੀ ਹਜ਼ਾਰ ਪੇਜ ਦੀ ਜਿਹੜੀ ਚਾਰਜ ਸ਼ੀਟ ਆ, ਉਹ ਤਿਆਰ ਕੀਤੀ ਗਈ ਆ। ਇਸ ਤੋਂ ਬਿਨਾਂ ਡਰੱਗ ਦਾ ਕੇਸ ਵੀ ਆ ਇਹਨਾਂ ਤੇ। ਉਹ ਕਹਿੰਦੇ ਕਿ ਮਜੀਠੀਏ ਨੂੰ ਦੁਬਾਰਾ ਜੇਲ੍ਹ ਜਾਣਾ ਪੈ ਸਕਦਾ ਗਾ। ਭਗਵੰਤ ਮਾਨ ਨੇ ਵੀ ਸੋਸ਼ਲ ਮੀਡੀਆ ਤੇ ਇੱਕ ਟਵੀਟ ਕਰਿਆ ਗਾ।
ਉਹਨਾਂ ਨੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਕਿਹਾ, ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਰੱਬ ਹੀ ਰਾਖਾ ਜਦੋਂ ਮੁਲਾਕਾਤੀ ਜੱਜ ਬਣ ਜਾਣ। ਉਹਨਾਂ ਦਾ ਸਿੱਧਮ ਸਿੱਧਾ ਇਸ਼ਾਰਾ ਜਿਹੜਾ ਰਾਧਾ ਸੁਆਮੀ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਵੱਲ, ਕਿਉਂਕਿ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਨੇ ਵਾਰ-ਵਾਰ ਮਜੀਠੀਏ ਤੇ ਮੁਲਾਕਾਤ ਕਰੀ ਆ ਤੇ ਕੱਲ੍ਹ ਜਦੋਂ ਜ਼ਮਾਨਤ ਹੋਈ ਆ ਉਦੋਂ ਵੀ ਬਾਬਾ ਜੀ ਨੇ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਭਗਵੰਤ ਮਾਨ ਦੇ ਇਸ ਟਵੀਟ ਨੇ ਸੋਸ਼ਲ ਮੀਡੀਆ ਤੇ ਨਵੀਂ ਚਰਚਾ ਛੇੜ ਦਿੱਤੀ ਆ। ਪੰਜਾਬ ਸਰਕਾਰ ਦੇ ਸਲਾਹਕਾਰ ਐਡਵੋਕੇਟ ਫੈਰੀ ਸੋਬਤ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਜੋ ਸੋਸ਼ਲ ਮੀਡੀਆ ਤੇ ਕਿਹਾ ਜਾ ਰਿਹਾ ਕਿ ਦਲੀਲਾਂ ਨਹੀਂ ਸੁਣੀਆਂ, ਸੁਪਰੀਮ ਕੋਰਟ ਦੇ ਵਿੱਚ ਪੂਰੀਆਂ ਦਲੀਲਾਂ ਸੁਣੀਆਂ ਨੇ, ਪਰ ਜਿਹੜੀ ਇਹ ਬੇਲ ਮਿਲੀ ਆ ਇਹ ਅੱਠ ਮਹੀਨੇ ਦੀ ਲੰਮੀ ਕਸਟਡੀ ਤੋਂ ਬਾਅਦ ਹੀ ਮਜੀਠੀਆ ਸਾਹਿਬ ਨੂੰ ਮਿਲੀ ਆ। ਇਹ ਉਹਨਾਂ ਦਾ ਸੰਵਿਧਾਨਕ ਹੱਕ ਵੀ ਸੀ। ਉਹਨਾਂ ਨੇ ਕਿਹਾ ਕਿ ਲੀਗਲ ਟੀਮ ਵੱਲੋਂ ਪੂਰੀ ਡਿਸਕਸ਼ਨ ਕਰਕੇ ਕੇਸ ਅੱਗੇ ਤੋਰਿਆ ਜਾਊਗਾ, ਟ੍ਰਾਇਲ ਵੀ ਚੱਲਣਾ ਤੇ ਗਵਾਹੀਆਂ ਵੀ ਹੋਣੀਆਂ ਨੇ। ਇਹ 'ਚ ਮਜੀਠੀਆ ਸਾਹਿਬ ਨੂੰ ਦੁਬਾਰਾ ਜੇਲ੍ਹ ਜਾਣਾ ਪੈ ਸਕਦਾ ਹੈ। ਰਾਧਾ ਸੁਆਮੀ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਜੇਲ੍ਹ ਦੇ ਵਿੱਚ ਕਈ ਵਾਰ ਮਜੀਠੀਏ ਨੂੰ ਮਿਲ ਕੇ ਆਏ ਆ। ਕੱਲ੍ਹ ਵੀ ਉਹਨਾਂ ਨੇ ਜੇਲ੍ਹ ਦੇ ਵਿੱਚ ਮਜੀਠੀਏ ਦੇ ਨਾਲ ਮੁਲਾਕਾਤ ਕਰੀ ਆ। ਬਾਬਾ ਜੀ ਜਦੋਂ ਜੇਲ੍ਹ ਤੋਂ ਬਾਹਰ ਆਏ ਤਾਂ ਪੱਤਰਕਾਰਾਂ ਨੇ ਉਹਨਾਂ ਨੂੰ ਬਹੁਤ ਹੀ ਸਵਾਲ ਕੀਤੇ ਨੇ। ਬਾਬਾ ਜੀ ਨੇ ਕਿਹਾ ਕਿ ਮਜੀਠੀਆ ਪੂਰਾ ਖੁਸ਼ ਆ, ਉਹ ਮੇਰਾ ਦੋਸਤ ਆ। ਡਰੱਗ ਮਾਮਲੇ ਦੇ ਵਿੱਚ ਬਾਬਾ ਜੀ ਨੇ ਕਿਹਾ ਕਿ ਉਹਨਾਂ ਤੇ ਇਹ ਗਲਤ ਪਰਚਾ ਕਰਿਆ, ਝੂਠਾ ਪਰਚਾ ਕਰੇਗਾ। ਹੁਣ ਬਾਬਾ ਜੀ ਦੀ ਇਸ ਮੁਲਾਕਾਤ ਨੂੰ ਲੈ ਕੇ ਲੋਕ ਤਰ੍ਹਾਂ ਤਰ੍ਹਾਂ ਦੇ ਅੰਦਾਜ਼ੇ ਲਾ ਰਹੇ ਨੇ। ਲੋਕਾਂ ਦਾ ਕਹਿਣਾ ਕਿ ਬਾਬਾ ਜੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਮਜੀਠੀਏ ਦੀ ਸਿੱਧੇ ਤੌਰ ਤੇ ਮਦਦ ਕਰਨਗੇ ਤੇ ਮਜੀਠੀਆ ਜਿੱਤ ਸਕਦਾ, ਚੋਣਾਂ 'ਚ ਬਾਜੀ ਮਾਰ ਸਕਦਾ। ਪਰ ਕਈ ਲੋਕਾਂ ਦੇ ਅੰਦਾਜ਼ੇ ਇਸ ਤੋਂ ਗਲਤ ਨੇ। ਉਹ ਕਹਿੰਦੇ ਕਿ ਮਹਿੰਦਰ ਸਿੰਘ ਕੇਪੀ ਬਾਬਾ ਜੀ ਦਾ ਇੱਕ ਖਾਸਮ ਖਾਸ ਬੰਦਾ ਗਾ, ਬਾਬਾ ਜੀ ਉਹਦੇ ਘਰੇ ਵੀ ਜਾ ਕੇ ਆਏ ਨੇ, ਪਰ ਉਹ ਖੁਦ ਦੋ ਤਿੰਨ ਵਾਰ ਚੋਣਾਂ ਦੇ ਵਿੱਚ ਹਾਰ ਚੁੱਕੇ ਨੇ। ਜੇਕਰ ਬਾਬਾ ਜੀ ਨੇ ਰਾਜਨੀਤਿਕ ਬੰਦਿਆਂ ਦੀ ਮਦਦ ਕਰਨੀ ਹੁੰਦੀ ਤਾਂ ਉਹਦੀ ਵੀ ਕਰ ਸਕਦੇ ਸੀ, ਉਹ ਜਿੱਤ ਸਕਦੇ ਸੀਗੇ। ਜੋ ਬਾਬਾ ਜੀ ਸਿੱਧੇ ਤੌਰ ਤੇ ਉਹਦੀ ਮਦਦ ਨਹੀਂ ਕਰਨਗੇ, ਬਾਬਾ ਜੀ ਦੀ ਇਸ ਮੁਲਾਕਾਤ ਨੂੰ ਮਜੀਠੀਏ ਦੀ ਜਿੱਤ ਨਾ ਸਮਝਿਆ ਜਾਵੇ। ਪਰ ਚੇਤੇ ਰਹੇ ਕਿ ਪਹਿਲੀਆਂ ਕੁਝ ਚੋਣਾਂ ਦੇ ਵਿੱਚ ਕੁਝ ਡੇਰੇਦਾਰਾਂ ਵੱਲੋਂ ਲੁਕਵੇਂ ਤੌਰ ਤੇ ਰਾਜਨੀਤਿਕ ਬੰਦਿਆਂ ਦੀ ਮਦਦ ਕੀਤੀ ਜਾਂਦੀ ਰਹੀ ਹੈ। ਬਾਕੀ ਆਪਾਂ ਨੂੰ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਕੀ ਹੋਊਗਾ। ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ। ਧੰਨਵਾਦ, ਰੱਬ ਰਾਖਾ।